100 ਤੋਂ ਵੱਧ ਬੰਦਿਆਂ ਨੇ ਸਾਡੇ ਤੇ ਅਟੈਕ ਕਰ ਦਿੱਤਾ। ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਤੇ ਉਹਨਾਂ ਬੰਦਿਆਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਟੂਰਿਜ਼ਮ ਦੇ ਉੱਤੇ ਬਹੁਤ ਗਲਤ ਅਸਰ ਪੈਂਦਾ। ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਆ ਤੇ ਉਹ ਇਸ ਚੀਜ਼ ਤੋਂ ਪੈਨਿਕ ਹੋ ਕੇ ਇੰਡੀਆ ਨਹੀਂ ਆਉਂਦੇ।
ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੁਲਵਿੰਦਰ ਕੌਰ ਜਦੋਂ ਥੱਪੜ ਮਾਰਦੀ ਕੰਗਣਾ ਰਣੌਤ ਤੇ, ਕੀ ਲੱਗਦਾ ਉਸ ਦੇ ਨਾਲ ਇਹ ਵਿਚਾਰ ਵਟਾਂਦਰਾ?
ਡਾਂਗਾਂ ਸੋਟੇ ਲੈ ਕੇ ਬੈਠੇ ਨੇ, ਜਿਹੜਾ ਕਿ ਪੰਜਾਬੀਆਂ ਨੂੰ ਵੇਖ ਕੇ ਉੱਤੇ ਅਟੈਕ ਕਰ ਦਿੰਦੇ। ਜੀ ਔਜਲਾ ਸਾਹਿਬ ਆਏ ਸੀ ਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਸਰਕਾਰ ਨਾਲ ਗੱਲ ਕਰਾਂਗੇ।
ਤੁਹਾਡੇ ਨਾਲ ਇੱਕ ਐਸੀ ਘਟਨਾ ਸ਼ੇਅਰ ਕਰਨ ਜਾ ਰਹੇ ਹਾਂ ਕਿ ਸਪੈਨਿਸ਼ ਤੋਂ ਆਇਆ ਹੋਇਆ ਇੱਕ ਪਰਿਵਾਰ, ਜਿਨ੍ਹਾਂ ਨੇ himachalpradesh ਵਿੱਚ ਜਦੋਂ ਘੁੰਮਣ ਜਾਂਦੇ ਨੇ ਤਾਂ ਉਹਨਾਂ ਨਾਲ ਮਾਰਕੁੱਟ ਹੁੰਦੀ ਹੈ। ਜੀ ਹਾਂ, ਇਸ ਸਮੇਂ ਉਹ ਪਰਿਵਾਰ amritsar ਦੇ ਹਸਪੀਟਲ ਦੇ ਵਿੱਚ ਐਡਮਿਟ ਹੈ ਤੇ ਤੁਹਾਨੂੰ ਦੱਸ ਦਈਏ, ਇਹ ਘਟਨਾ ਬੀਤੇ ਦਿਨ ਦੀ ਹੈ, ਜਦੋਂ himachal ਘੁੰਮਣ ਲਈ ਪਰਿਵਾਰ ਜਾਂਦਾ ਹੈ, ਸਪੈਨਿਸ਼ ਤੋਂ ਆਉਂਦਾ ਹੈ, ਤਾਂ ਇਹ ਘਟਨਾ ਵਾਪਰਦੀ ਹੈ। ਤਾਂ ਇੱਕ ਦਿਲ ਦੇ ਹਿਲਾਉਣ ਵਾਲੀ ਜਿਹੜੀ ਘਟਨਾ ਹੈ, ਇਸ ਸਮੇਂ ਉਹ ਪਰਿਵਾਰ ਸਾਡੇ ਨਾਲ ਮੌਜੂਦ ਹੈ, ਗੱਲਬਾਤ ਜ਼ਰੂਰ ਕਰਾਂਗੇ। ਭਾਈ ਸਾਹਿਬ, ਆਪਣਾ ਨਾਮ ਦੱਸ ਕੇ, ਕਿੱਥੋਂ ਦੇ ਰਹਿਣ ਵਾਲੇ ਤੇ ਕੀ ਘਟਨਾ ਵਾਪਰੀ ਹੈ?
ਜੀ ਨਾਮ ਮੇਰਾ ਕਵਲਜੀਤ ਸਿੰਘ ਆ ਤੇ ਅਸੀਂ ਸਪੇਨ ਦੇ ਰਹਿਣ, ਸਪੇਨ 'ਚ ਰਹਿੰਦੇ 25 ਸਾਲ ਤੋਂ। ਉੱਦਾਂ ਸਾਡਾ ਮਜੀਠਾ ਹਲਕਾ, ਪਿੰਡ ਪਨਵਾ ਆ ਤੇ ਮੈਂ ਮੇਰੀ ਵਾਈਫ ਨਾਲ ਅਸੀਂ dalhousie ਘੁੰਮਣ ਗਏ ਸੀ 2 ਦਿਨ ਲਈ ਤੇ ਉੱਥੇ ਜਿਹੜਾ ਵਾ ਉਹ 100 ਤੋਂ ਵੱਧ ਬੰਦਿਆਂ ਨੇ ਸਾਡੇ ਤੇ ਅਟੈਕ ਕਰ ਦਿੱਤਾ। ਕਿਸੇ ਛੋਟੀ ਜਿਹੀ ਗੱਲ ਨੂੰ ਲੈ ਕੇ ਤੂੰ ਤੂੰ ਮੈਂ ਮੈਂ ਹੋਈ ਤੇ ਉਹਨਾਂ ਬੰਦਿਆਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਜੇ ਉੱਥੇ ਪੁਲਿਸ ਨਾ ਆਉਂਦੀ ਤੇ ਸਾਨੂੰ ਉਹਨਾਂ ਨੇ ਖਤਮ ਕਰ ਦੇਣਾ ਸੀ। ਇਸ ਕਰਕੇ ਅਸੀਂ ਤਾਂ ਇੱਥੇ ਦੇ ਰਹਿਣ ਵਾਲੇ, ਪਰ ਮੇਰੀ ਵਾਈਫ ਜਿਹੜੀ ਉਹ ਸਪੈਨਿਸ਼ ਆ ਤੇ ਇਸ ਚੀਜ਼ ਨਾਲ ਸਾਡੀ ਕੰਟਰੀ ਦਾ, ਇੰਡੀਆ ਦਾ ਜਿਹੜਾ ਵਾ ਉਹ ਬਹੁਤ ਗਲਤ ਅਸਰ ਪੈਂਦਾ ਬਾਕੀ ਬਾਹਰਲੇ ਲੋਕਾਂ 'ਤੇ। ਟੂਰਿਜ਼ਮ ਦੇ ਉੱਤੇ ਬਹੁਤ ਗਲਤ ਅਸਰ ਪੈਂਦਾ। ਜਿਹੜੇ ਲੋਕ ਇੱਥੇ ਆਉਣਾ ਚਾਹੁੰਦੇ ਆ ਤੇ ਉਹ ਇਸ ਚੀਜ਼ ਤੋਂ ਪੈਨਿਕ ਹੋ ਕੇ ਇੰਡੀਆ ਨਹੀਂ ਆਉਂਦੇ ਫਿਰ।
ਕੀ ਲੱਗਦਾ, ਕਾਰਨ ਕੀ ਸਮਝਦੇ ਹੋ ਤੁਸੀਂ?
ਕਾਰਨ ਸਾਨੂੰ ਤਾਂ ਇਸ ਗੱਲ ਦਾ ਪਤਾ ਨਹੀਂ ਲੱਗਾ, ਕਿਉਂਕਿ ਅਸੀਂ ਬਾਹਰੋਂ ਆਏ, ਅਸੀਂ ਤਾਂ ਆਪਣਾ ਉੱਥੇ ਸਾਰਾ ਕੁਝ ਵੇਚ ਵੱਟ ਕੇ ਤੇ ਇੱਥੇ ਆਪਣਾ ਬਿਜ਼ਨਸ ਸਟਾਰਟ ਕਰਨ ਲਈ ਆਏ ਹਾਂ ਪੰਜਾਬ ਦੇ ਵਿੱਚ ਆਪਣੇ ਪਰਿਵਾਰ ਨਾਲ ਰਹਿਣ। ਤੇ ਸਾਨੂੰ ਤਾਂ ਹੁਣ ਉਹ ਬੰਦਿਆਂ ਨੇ ਇਹ ਗੱਲ ਕੀਤਾ ਕਿ ਉਹਨਾਂ ਦੇ ਜਿਹੜੇ ਕੰਗਣਾ ਦੇ ਨਾਂ ਦੇ ਉੱਤੇ ਜੋ ਜਿਹੜੀ
ਹਾਂ, ਇਹਨਾਂ ਦਿਨਾਂ ਵਿੱਚ ਇੱਕ ਵੀਡੀਓ ਵਾਇਰਲ ਹੋ ਰਹੀ ਕਿਉਂਕਿ himachal ਦੇ ਮੰਡੀ ਦੀ ਐਮਪੀ ਕੰਗਣਾ ਰਣੌਤ ਹੈ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਕੁਲਵਿੰਦਰ ਕੌਰ ਜਦੋਂ ਥੱਪੜ ਮਾਰਦੀ ਕੰਗਣਾ ਰਣੌਤ ਤੇ, ਕੀ ਲੱਗਦਾ ਉਸ ਦੇ ਨਾਲ ਇਹ ਵਿਚਾਰ ਵਟਾਂਦਰਾ ਹੋਊਗਾ?
ਬਿਲਕੁਲ, ਲੋਕੀ ਜਿਹੜੇ ਨੇ ਉਹ ਇਸ ਚੀਜ਼ ਤੋਂ ਬਹੁਤ ਮਤਲਬ ਦੁਖੀ ਲਾ ਲਓ ਜਾਂ ਗੁੱਸੇ 'ਚ ਨੇ ਅਤੇ ਇਸ ਗੁੱਸੇ ਨੂੰ ਜਿਹੜਾ ਉਹ ਹਰ ਇੱਕ ਪੰਜਾਬੀਆਂ ਉੱਤੇ ਕੱਢ ਰਹੇ ਨੇ, ਕਿਉਂਕਿ ਸਾਡੇ ਤੋਂ ਪਹਿਲਾਂ ਵੀ ਕਾਫੀ ਲੋਕਾਂ ਦੇ ਉੱਤੇ ਅਟੈਕ ਕਰ ਚੁੱਕੇ ਨੇ। ਸੋ ਜਿਹੜਾ ਵੀ ਪੰਜਾਬੀ himachal ਜਾਣਾ ਚਾਹੁੰਦਾ, ਉਹ ਪਲੀਜ਼ ਆਪਣਾ ਟੂਰ ਕੈਂਸਲ ਕਰ ਦੇ, ਕਿਉਂਕਿ ਉੱਥੇ ਬਹੁਤ 100-100 ਬੰਦਿਆਂ ਦਾ ਗੈਂਗ ਬਣਿਆ ਵਾ, ਜਿਹੜਾ ਕਿ ਬਿਨਾਂ ਕਿਸੇ ਗੱਲ ਤੋਂ ਅਟੈਕ ਕਰ ਦਿੰਦਾ ਅਤੇ ਡਾਂਗਾਂ ਸੋਟੇ ਲੈ ਕੇ ਬੈਠੇ ਨੇ, ਜਿਹੜਾ ਕਿ ਪੰਜਾਬੀਆਂ ਨੂੰ ਵੇਖ ਕੇ ਉੱਤੇ ਅਟੈਕ ਕਰ ਦਿੰਦੇ ਨੇ।
ਜੇ ਉਹਨਾਂ ਦੇ ਪੁਲਿਸ ਦਾ ਜੇ ਗੱਲ ਕਰੀਏ ਤਾਂ ਕਿਸ ਤਰ੍ਹਾਂ ਦਾ ਸਮਰਥਨ ਮਿਲਿਆ ਤੁਹਾਨੂੰ?
ਪੁਲਿਸ ਦੇ ਤਿੰਨ ਪੁਲਿਸ ਵਾਲੇ ਸੀ ਅਤੇ ਉਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਉਹ ਇੰਨੇ ਬੰਦੇ ਜ਼ਿਆਦਾ ਸੀ ਕਿ ਉਹ ਰੁਕਦੇ ਨਹੀਂ ਅਤੇ ਪੁਲਿਸ ਕੋਲ ਕੋਈ ਹਥਿਆਰ ਵੀ ਨਹੀਂ ਹੈਗਾ ਤਾਂ ਕਿ ਉਹ ਉਹਨਾਂ ਨੂੰ ਰੋਕ ਸਕਣ। ਅਤੇ ਜਦੋਂ ਮੈਂ ਬੇਹੋਸ਼ ਹੋ ਗਿਆ ਸੀ, ਕਿਉਂਕਿ ਮੇਰੇ ਸਿਰ ਵਿੱਚ ਉਹਨਾਂ ਨੇ ਪਿੱਛੋਂ ਆਣ ਕੇ ਸਰੀਆ ਮਾਰ ਦਿੱਤਾ ਸੀ ਅਤੇ ਉਹ ਪੁਲਿਸ ਵਾਲੇ ਨੇ ਸਾਨੂੰ ਚੁੱਕ ਕੇ ਜਿਹੜਾ ਹੋਸਪਿਟਲ ਦੇ ਵਿੱਚ ਖੜ੍ਹਿਆ, ਨਹੀਂ ਤਾਂ ਉਹਨਾਂ ਬੰਦਿਆਂ ਨੇ ਤਾਂ ਆਪਣੀ ਵੱਲੋਂ ਮੈਨੂੰ ਮਾਰ ਕੇ ਸੁੱਟ ਦਿੱਤਾ ਹੈ।
ਜੀ, ਮੰਗ ਕੀ ਕਰਦੇ ਹੁਣ ਤੁਸੀਂ?
ਸਾਡੀ ਮੰਗ ਇਹ ਆ ਕਿ ਕੋਈ ਲੜਾਈ ਝਗੜਾ ਨਾ ਹੋਵੇ, ਕਿਸੇ ਨਾਲ ਵੀ ਕੋਈ ਲੜੇ ਨਾ, ਨਾ ਪੰਜਾਬੀ himachal ਦੇ ਲੋਕਾਂ ਨਾਲ ਲੜਨ ਅਤੇ ਨਾ himachal ਦੇ ਲੋਕ ਪੰਜਾਬੀਆਂ ਨਾਲ ਲੜਨ, ਕਿਉਂਕਿ ਜੇ ਇਨਸਾਨੀਅਤ ਆ ਤਾਂ ਇਨਸਾਨੀਅਤ ਉੱਪਰ ਕੋਈ ਚੀਜ਼ ਨਹੀਂ ਹੈ, ਕਿਉਂਕਿ ਅਸੀਂ ਬਾਹਰ ਦੇ ਮੁਲਕਾਂ ਦੇ ਵਿੱਚ ਰਹਿੰਦੇ ਹਾਂ ਅਤੇ ਉਹ ਗੋਰੇ ਲੋਕ ਜਿਹੜੇ ਆ ਇੰਨੀ ਪੰਜਾਬੀਆਂ ਦੀ ਰਿਸਪੈਕਟ ਕਰਦੇ ਆ ਅਤੇ ਇੱਥੇ ਸਾਨੂੰ ਪੰਜਾਬ ਸਾਡੇ ਮੁਲਕ ਦੇ ਵਿੱਚ ਸਾਡੀ ਰਿਸਪੈਕਟ ਕੋਈ ਨਹੀਂ ਹੈਗੀ। ਇਸ ਚੀਜ਼ ਨੂੰ ਲੈ ਕੇ ਬੜਾ ਦੁੱਖ ਲੱਗਾ ਕਿ ਅਸੀਂ ਇੰਨੇ ਇੰਨੇ ਸਾਲਾਂ ਤੋਂ ਕੈਨੇਡਾ, ਅਮੈਰੀਕਾ, ਇੰਨੀਆਂ ਇੰਨੀਆਂ ਮੁਲਕਾਂ ਦੇ ਵਿੱਚ ਵਧੀਆ ਕੰਮ ਕਰਕੇ ਉਹਨਾਂ ਸਰਕਾਰਾਂ ਨਾਲ ਐਡੇ ਵਧੀਆ ਰਿਲੇਸ਼ਨ ਬਣਾਏ ਆ ਅਤੇ ਆਪਣੇ ਮੁਲਕ ਦੇ ਵਿੱਚ ਰਹਿ ਕੇ ਹੀ ਵੇਖੋ ਕੋਈ ਰਿਸਪੈਕਟ ਨਹੀਂ ਹੈਗੀ ਪੰਜਾਬੀਆਂ ਦੀ।
amritsar ਦੇ ਐਮਪੀ ਗੁਰਜੀਤ ਸਿੰਘ ਔਜਲਾ ਵੀ ਹੈ ਤੁਹਾਡੇ ਕੋਲ ਪਹੁੰਚੇ ਸੀ, ਕੀ ਆਸ਼ਵਾਸਨ ਕੀ ਦਵਾ ਕੇ ਗਏ ਤੁਹਾਨੂੰ?
ਜੀ, ਔਜਲਾ ਸਾਹਿਬ ਆਏ ਸੀ ਅਤੇ ਉਹ ਵੀ ਕਹਿੰਦੇ ਨੇ ਕਿ ਅਸੀਂ ਸਰਕਾਰ ਨਾਲ ਗੱਲ ਕਰਾਂਗੇ, ਪਰ ਅਸੀਂ ਕੋਈ ਐਡਾ ਇਸ਼ੂ ਬਣਾਉਣਾ ਨਹੀਂ ਚਾਹੁੰਦੇ, ਕਿਉਂਕਿ ਅਸੀਂ ਨੋਰਮਲ ਇਨਸਾਨ ਹਾਂ, ਕੰਮ ਵਾਲੇ ਬੰਦੇ ਹਾਂ, ਸਾਡਾ ਕੋਈ ਇਸ਼ੂ ਬਣਾਉਣਾ ਕੋਈ ਹੈ ਨਹੀਂ ਹੈ। ਜੋ ਸਾਡੇ ਨਾਲ ਹੈਪਨ ਹੋਇਆ, ਚਲੋ ਉਹ ਚੰਗਾ ਨਹੀਂ ਹੋਇਆ, ਪਰ ਅਸੀਂ ਵੀ ਅੱਗੇ ਤੋਂ ਪੂਰੀ ਸਾਵਧਾਨੀ ਵਰਤਾਂਗੇ। ਅਤੇ ਬਾਕੀ ਜਿਹੜਾ ਵੀ ਕੋਈ ਹੋਰ ਵੀ ਪੰਜਾਬੀ ਭੈਣ ਭਰਾ ਜਿਹੜਾ ਵਾ ਉਹ ਬਾਹਰ ਘੁੰਮਣ ਜਾਣਾ ਚਾਹੁੰਦਾ ਵਾ ਤਾਂ ਆਪਣਾ ਪਲੀਜ਼ ਧਿਆਨ ਨਾਲ ਜਾਣ।
ਤੇ ਤੁਹਾਡੇ ਧਰਮ ਪਤਨੀ ਵੀ ਇੱਥੇ ਮੌਜੂਦ ਨੇ, ਉਹਨਾਂ ਕੀ ਗੱਲਬਾਤ ਕੋਈ ਸਾਂਝੀ ਕਰਨਾ ਚਾਹਣਗੇ? ਜੀ।
¿El qué? ¿Qué digo?
ਕਿਹੜੇ
Vale. Simplemente quería decir que aquí en Punjab es en el sitio donde me siento segura.
ਕਹਿੰਦੀ ਮੈਂ ਪੰਜਾਬ ਵਿੱਚ ਆਪਣੇ ਆਪ ਨੂੰ ਸੇਫ ਫੀਲ ਕਰਦੀ ਹਾਂ, ਪਰ ਉਹ ਪੰਜਾਬ ਤੋਂ ਬਾਹਰ ਮੈਂ ਜਾ ਕੇ ਇਹ ਸੇਫ ਫੀਲ ਨਹੀਂ ਕੀਤਾ।
ਜਿਹੜਾ ਕੰਮ ਤੁਸੀਂ ਕਰਨਾ ਹੈ, ਕੀ ਲੱਗਦਾ ਹੁਣ ਉਹ ਇੰਨਾ ਡਰ ਖੌਫ ਪੈ ਗਿਆ ਤੇ ਹੁਣ ਇਹਨਾਂ ਦਾ ਕੀ ਵਿਚਾਰ ਨੇ?
ਕਿ ਕੰਮ ਤੇ ਅਸੀਂ ਜਿਹੜਾ ਕਰਨ ਆਏ ਆ ਅਸੀਂ, ਕਿਉਂਕਿ ਸਾਡੇ ਕੋਲ ਉੱਥੇ ਆਪਣੇ ਖੁਦ ਦੇ 8 ਰੈਸਟੋਰੈਂਟ ਸੀ, ਜਿਨ੍ਹਾਂ ਨੂੰ ਅਸੀਂ ਸੈੱਲ ਕਰਕੇ ਅਤੇ ਸਾਰਾ ਪੈਸਾ ਇੱਥੇ ਇਨਵੈਸਟ ਕਰਨਾ ਵਾ। ਅਸੀਂ ਇੱਥੇ ਕਾਰੋਬਾਰ ਸਟਾਰਟ ਕਰਨ ਵਾਸਤੇ ਆਏ ਹਾਂ ਅਤੇ ਕੰਮ ਅਸੀਂ ਛੱਡ ਕੇ ਜਾਣਾ ਨਹੀਂ ਹੈਗਾ, ਕਿਉਂਕਿ ਪ੍ਰੋਬਲਮਾਂ ਜਿਹੜੀਆਂ ਨੇ ਉਹ ਜ਼ਿੰਦਗੀ ਦੇ ਵਿੱਚ ਆਉਂਦੀਆਂ ਰਹਿੰਦੀਆਂ ਅਤੇ ਪ੍ਰੋਬਲਮਾਂ ਨੂੰ ਫੇਸ ਕਰਨਾ ਹੀ ਬੰਦੇ ਦਾ, ਅਸੀਂ ਛੱਡ ਕੇ ਭੱਜਾਂਗੇ ਨਹੀਂ ਅਤੇ ਆਪਣੇ ਇਹ ਪੰਜਾਬੀ ਕਮਿਊਨਿਟੀ ਵਾਸਤੇ ਇੱਕ ਮੈਸੇਜ ਦੇਵਾਂਗੇ ਕਿ ਇੱਕ ਇੰਟਰਨੈਟ ਇਹੋ ਜਿਹੀ ਚੀਜ਼ ਹੈ ਕਿ ਜਿਹੜੀ ਕਿ ਤੁਹਾਨੂੰ ਵਰਲਡ ਦੇ ਕਿਸੇ ਕੋਨੇ 'ਚ ਬੈਠੇ ਵੀ ਤੁਸੀਂ ਇਹਦੇ ਤੋਂ ਪੈਸੇ ਕਮਾ ਸਕਦੇ ਹੋ, ਸਿਰਫ ਤੁਹਾਨੂੰ ਨੌਲੇਜ ਹੋਣੀ ਜ਼ਰੂਰੀ ਹੈ। ਅਤੇ ਉਹ ਚੀਜ਼ ਜਿਹੜੀ ਅਸੀਂ ਅੱਗੇ ਹੋ ਕੇ ਲੋਕਾਂ ਤੱਕ ਇਹ ਆਵਾਜ਼ ਪਹੁੰਚਾਵਾਂਗੇ ਕਿ ਆਉਣ ਵਾਲਾ ਟਾਈਮ ਜਿਹੜਾ ਵਾ ਉਹ ਚੇਂਜ ਹੋ ਰਿਹਾ ਵਾ, ਦੁਨੀਆ ਚੇਂਜ ਹੋ ਰਹੀ ਆ, ਪੈਸੇ ਕਮਾਉਣ ਦਾ ਤਰੀਕਾ ਚੇਂਜ ਹੋ ਰਿਹਾ ਵਾ। ਇਸ ਕਰਕੇ ਹਰ ਇੱਕ ਬੰਦਾ ਜੇ ਕੋਈ ਔਨਲਾਈਨ ਬਿਜ਼ਨਸ ਸਟਾਰਟ ਕਰਨਾ ਚਾਹੁੰਦਾ ਤਾਂ ਉਹ ਪੰਜਾਬ ਛੱਡ ਕੇ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਜਿਹੜੇ ਸੁਪਨੇ ਅਸੀਂ ਵੇਖਦੇ ਹਾਂ ਨਾ, ਉਹ ਰਿਐਲਿਟੀ ਦੇ ਵਿੱਚ ਉਹ ਚੀਜ਼ਾਂ ਨਹੀਂ ਹੁੰਦੀਆਂ। ਜਾਂ ਤੁਸੀਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਜਿਹੜੇ ਜਿਹੜੇ ਮੁਲਕਾਂ 'ਚ ਜਾਂਦੇ ਹੋ, ਇੱਥੋਂ ਵੇਖਦੇ ਆ, ਪਰ ਹਕੀਕਤ ਅਸਲ ਵਿੱਚ ਉੱਥੇ ਹੋਰ ਆ। ਅਤੇ
ਹੁਣ ਤੁਸੀਂ ਸ਼ੁਰੂਆਤ ਕੰਮ ਦੀ ਪੰਜਾਬ ਦੇ ਵਿੱਚ ਕਰੋਗੇ?
ਜੀ, ਅੱਜ ਸਾਡੀ 4 ਵਜੇ ਜਿਹੜੀ ਫਸਟ ਮੀਟਿੰਗ ਹੈ, 100 ਤੋਂ ਪਲੱਸ ਬੰਦਾ ਜਿਹੜਾ ਵਾ ਸਾਡੇ ਕੋਲ ਇਨਵਾਈਟ ਆ, ਜਿਹੜਾ ਸਾਡੇ ਨਾਲ ਇਹ ਕੰਮ 'ਚ ਰਜਿਸਟਰਡ ਕਰੇਗਾ। ਅਤੇ ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਵਰਲਡ ਵਾਈਡ ਸਾਡੇ ਕੋਲ America, Canada, England, Italy, Spain, Germany ਤੋਂ ਸਾਡੀ ਬਹੁਤ ਵੱਡੀ ਟੀਮ ਆ ਜਿਹੜੀ ਸਾਡੇ ਨਾਲ ਕੰਮ ਕਰ ਰਹੀ।
ਸ਼ੁਕਰੀਆ। ਇਹ ਸਨ ਸਪੈਨਿਸ਼ ਪਰਿਵਾਰ ਜਿਨ੍ਹਾਂ ਵੱਲੋਂ ਗੱਲਬਾਤ ਸਾਂਝੀ ਕੀਤੀ ਗਈ ਹੈ। ਜਦੋਂ ਉਹ himachal ਘੁੰਮਣ ਜਾਂਦੇ ਨੇ ਤੇ ਉਹਨਾਂ ਦੇ ਨਾਲ ਜਿਹੜੀ ਮਾਰਕੁੱਟ ਹੁੰਦੀ ਹੈ, ਉਸ ਦੇ ਨਾਲ ਕਿਤੇ ਨਾ ਕਿਤੇ ਅਸਰ ਵਿਦੇਸ਼ਾਂ ਦੇ ਵਿੱਚ ਵੀ ਪੈਂਦਾ, ਕਿਉਂਕਿ ਜਿਹੜੀ ਸੋਸ਼ਲ ਮੀਡੀਆ ਉਸ ਦੇ ਜ਼ਰੀਏ ਹਰ ਗੱਲ ਹਰ ਦੇਸ਼ ਦੇ ਵਿੱਚ ਪਹੁੰਚਦੀ ਹੈ। ਤੇ ਸਾਡੇ ਵੱਲੋਂ ਵੀ ਗੁਜ਼ਾਰਿਸ਼ ਹੈ, ਜਦੋਂ ਵੀ ਕੋਈ ਪੰਜਾਬੀ ਹੋਵੇ ਜਾਂ ਹਿਮਾਚਲੀ ਹੋਵੇ, ਉਸ ਨਾਲ ਇੱਕ ਚੰਗਾ ਬਿਹੇਵ ਕਰੋ ਕਿ ਤੁਸੀਂ ਦੇਸ਼ ਭਰ ਦੇ ਵਿੱਚ ਜਿਹੜੇ ਆਪਣੀ ਚੰਗੀ ਛਾਪ ਛੱਡ ਸਕੋ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ ਦਾ, summer news, Amritsar.